ਸੈਰ ਪਾ ਰਿਹਾ ਹੈ ਧਿਆਨ ਨਾਲ ਉਹ ਦੁਨੀਆ ਵਿੱਚ ਚਾਹੀਦਾ ਰੋੜਾ ਸਭ ਨਹੀਂ ਰੋੜਾ ਨਹੀਂ ਪਾਣਾ ਪੈਟਰ ਨਾਲ ਆਉਣਾ ਹੈ ਆਲਾ ਜੀਆ ਵਾਪੇ ਲੋਕ ਸਾਰੇ ਇਕੱਠੇ ਹੋਏ ਜਦੋਂ ਮੈਂ ਦੇਖਿਆ ਤਾਂ ਕੁੜੀ ਦੀ ਮੌਕੇ ਤੇ ਮੌਤ ਹੋ ਗਈ ਸੀ ਕੁੜੀ ਕੌਨ ਸੀ ਕੀ ਕੁਝ ਹੈ ਪਛਾਣ ਦੀ ਕੁੜੀ ਦਾ ਕੁਝ ਨਹੀਂ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਉਹਦੀ ਮੈਂ ਫੋਟੋ ਖਿੱਚ ਲਈ ਉਹ ਚੰਡੀਗੜ੍ਹ ਦੀ ਜਿਹੜਾ ਜਿਹੜਾ ਲਾਇਸੈਂਸ ਚੰਡੀਗੜ੍ਹ ਦਾ ਬਣਿਆ ਤਾਂ ਖਾ ਰਿਹਾ ਉਮਰ ਕਿੰਨੀ ਕੁ ਲੱਗਦੀ ਹੈ ਫਿਰ ਇਹਦੀ ਉਮਰ ਹੋਈਗੀ ਜੀ 24 25 25 ਸਾਲ ਦੀ ਹੋਈਗੀ ਹੁਣ ਇਹ ਕਨਫਰਮ ਨਹੀਂ ਹੋਇਆ ਕਿੱਥੇ ਦੀ ਹੈ ਨਹੀਂ ਇਹ ਨਹੀਂ ਕਨਫਰਮ ਹੋਇਆ ਇੱਕ ਬੰਦੇ ਨਾਲ ਹੋਰ ਐਕਸੀਡੈਂਟ ਹੋਇਆ ਉਹ ਜਿਹੜਾ ਇਹ ਨਾਲ ਹੀ ਸਾਡੇ ਏਰੀਆ ਦੇ ਵਿੱਚ ਰਹਿੰਦਾ ਹੈ ਤੇ ਉਹਦਾ ਜਿਹੜਾ ਰਕੇਸ਼ ਹੈ ਕਰਕੇਸ਼ ਦਾ ਬ੍ਰਦਰ ਹੈ ਉਹ ਉਹ ਵੀ ਕਹਿੰਦੇ ਸੀਰੀਅਸ ਹੈ ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ ਇਹ ਭਾਜੀ ਸਾਰਾ ਇਕੱਠਾ ਹੀ ਐਕਸੀਡੈਂਟ ਹੋਇਆ ਤਿੰਨ ਇਕੱਠਾ ਹੀ ਹੋਇਆ ਇਕੱਠਾ ਜਿਹੜੀ ਗੱਡੀ ਦੀ ਸਪੀਡ ਕਾਫੀ ਸੀਗੀ ਜੀ ਮੇਰੇ ਖਿਆਲ ਤੇ ਨਾ ਨਾ ਕਰਦੇ 130 40 ਦੀ ਸਪੀਡ ਹੋਣੀ ਜਿਹੜੀ ਐਕਟਿਵਾ ਉਹ ਜਿਹੜੀ ਕਰੇਟਾ ਗੱਡੀ ਦਾ ਐਕਸੀਡੈਂਟ ਹੋਇਆ ਤੇ ਉਹਨੇ ਲਿਆ ਕੇ ਪਹਿਲਾ ਸਿੱਧਾ ਕੁੜੀ ਚ ਮਰੀ ਕੁੜੀ ਤੋਂ ਨਾਲ ਹੀ ਗੱਡੀ ਉਹ ਅਨਬੈਲੈਂਸ ਹੋ ਕੇ ਨਾਲ ਹੀ ਦੂਜੀ ਸਕੂਟਰੀ ਚ ਲੱਗੀ ਦੋਨੋਂ ਬੰਦੇ ਮਤਲਬ ਕਿ ਐਂਡ ਮੌਕੇ ਤੇ ਇੱਕ ਤਾਂ ਤਾਂ ਘਰ ਤੋਂ ਚਲੋ ਨਾਲ ਸੀਗਾ ਉਹਨੂੰ ਫਟਾਫਟ ਨਾਲ ਲੈ ਗਏ ਜਦੋਂ ਕੁੜੀ ਨੂੰ ਦੇਖਿਆ ਉਹ ਮਰੀ ਪਾਈ ਗਈ ਜਿਹੜਾ ਤੁਸੀਂ ਜ਼ਖਮੀ ਦੱਸ ਲਿਆ ਉਹ ਉਹਨੇ ਨੇੜੇ ਦੇ ਰਹਿਣ ਵਾਲੇ ਹਾਂਜੀ ਹਾਂਜੀ ਉਹਨੇ ਨੇੜੇ ਦੇ ਹੀ ਰਹਿਣ ਵਾਲੇ ਆ ਸਾਡੇ ਸਾਡੇ ਏਰੀਆ ਦੇ ਹੀ ਰਹਿਣ ਵਾਲੇ ਆ ਤੇ ਉਹਨਾਂ ਦਾ ਪਰਿਵਾਰ ਹੋਣੀ ਆਇਆ ਸੀਗਾ ਅਸੀਂ ਉਹੀ ਗੱਲ ਕੀਤੀ ਆ ਸਾਰੀ ਕਿ ਜਿਵੇਂ ਵੀ ਹੋਏਗੀ ਬਸ ਅਸੀਂ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ ਕਿ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੇਖੋ ਇਹ ਜਿਹੜੇ ਜਿਹੜੀ ਜਾਨ ਚਲੀ ਗਈ ਉਹ ਖੇਡ ਤਾਂ ਹੈ ਨਹੀਂ ਉਹ ਵੀ ਕਿਸੇ ਪਰਿਵਾਰ ਦੀ ਸੀਗੀ ਉਹਦੀ ਵੀ ਛੋਟੀ ਜੀ ਬੇਟੀ ਹੈ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਜਿਹੜੇ ਜ਼ਖਮੀ ਹੋਏ ਠੀਕ ਨੇ ਵਸੇ ਨਹੀਂ ਨਹੀਂ ਉਹਨਾਂ ਦੀ ਵੀ ਹਾਲਤ ਗੰਭੀਰ ਹੈ ਸਾਫੀ ਸੀਰੀਅਸ ਹੈ ਉਹ ਅਮਰ ਹਸਪੀਟਲ ਦੇ ਵਿੱਚ ਦਾਖਲ ਹੈ ਪਤਾਂ ਜੀ ਇਹਦੀ ਛੋਟੀ ਬੇਟੀ ਕਹ ਹੈ ਤੁਸੀਂ ਉਹ ਕਿਵੇਂ ਜਾਣਦੇ ਹੋ ਕਿਵੇਂ ਲੋਕਲ ਸੀ ਕਿਵੇਂ ਜੀ ਨਹੀਂ ਜੀ ਉਹਦੇ ਜਿਹੜਾ ਮੋਬਾਈਲ ਸੀ ਨਾ ਜੀ ਮੋਬਾਈਲ ਤੇ ਛੋਟੀ ਕੁੜੀਆ ਦੀ ਉਹਦੀ ਫੋਟੋ ਲੱਗੀ ਹੋਈ ਸੀ ਉਸ ਤੋਂ ਪਤਾ ਚੱਲਿਆ ਕਿ ਉਹਦੀ ਨਾ ਅਸੀਂ ਫੋਨ ਖੋਲਣ ਦੀ ਕੋਸ਼ਿਸ਼ ਕੀਤੀ ਮਗਰ ਫੋਨ ਖੁੱਲਿਆ ਨਹੀਂ ਇੱਕ ਫੋਨ ਸੀਗਾ ਇੱਕ ਸੋਨੇ ਦੀ ਚੈਂਕ ਸੀ ਕਿ ਉਹ ਅਸੀਂ ਪੁਲਿਸ ਨੂੰ ਹੈਂਡਓਵਰ ਕਰਤੀ ਠੀਕ ਕੀ ਹੋਇਆ ਓਰੇ ਸਾਨੂੰ ਇਤਲਾ ਮਿਲੀ ਸੀ ਵੀ ਇੱਕ ਕਾਰ ਦਾ ਐਕਸੀਡੈਂਟ ਹੋਇਆ ਕਿ ਅਸੀਂ ਮੌਕੇ ਤੇ ਪਹੁੰਚੇ ਸੀ ਸਿੰਘਪੁਰ ਪਾਰਟੀ ਓਕੇ ਮੌਕਾ ਦੇਖਿਆ ਇੱਕ ਟੈਂਟਾ ਕਾਰ ਦਾ ਐਕਸੀਡੈਂਟ ਹੋਇਆ ਇੱਕ ਸਕੂਟੀ ਦਾ ਦੋਵਾਂ ਨਾਲ ਇੱਕ ਇਲੈਕਟ੍ਰਿਕ ਸਕੂਟੀ ਹੈ ਉੱਤੇ ਲੜਕੀ ਸੀ ਲੜਕੀ ਦੀ ਡੈਥ ਹੋ ਗਈ ਮੌਕੇ ਤੇ ਉਹਦੀ ਰੈਡ ਬੋਡੀ ਅਸਲ ਪੰਜਾਬੀ ਹੈ ਕੰਕਲਾ ਕੇ ਮਨਾਲ ਦੇ ਮਲੇਵਾਲ ਪੁੰਜਨ ਹੋ ਗਿਆ ਸੀ ਆ ਇਹ ਉਹਨੂੰ ਹਟਾ ਬਿਜਾ ਜਲਾ ਦੋ। ਜਿਹੜੀ ਲੜਕੀ ਦੱਸ ਰਹੀ ਕੱਲੀ ਸੀ ਕਿਉਂਕਿ ਲੜਕੀ ਕੱਲੀ ਸੀ। ਓਕੇ ਥੈਕ ਕੁੜੀ ਦੀ ਹੋਈ ਐ। ਥੈਕ ਕੁੜੀ ਹੋਈ ਐ। ਕੁਛ ਲੱਗਿਆ ਪਤਾ ਵੀ ਕੁੜੀ ਕਿਹੜੀ ਜਗ੍ਹਾ ਦੀ ਸੀਗੀ? ਕੁੜੀ ਦਾ ਇਹਦਾ ਦਸ ਮਿਲਿਆ ਉਹਦਾ ਫਨੀਰ ਦਾ ਸਾਰਿਆ। ਤੇ ਜਿਹੜਾ ਜਿਹੜਾ ਮੁੰਡਾ ਜਿਹਦਾ ਤੁਸੀਂ ਕਹਿ ਰਹੇ ਉਹ ਕਿਵੇਂ ਉਹਦੀ ਤਬੀਅ ਠੀਕ ਹੈ ਜੀ? ਉਹਦੀ ਤਬੀਅ ਠੀਕ ਹੁੰਦਾ ਜਾ ਕੇ ਉਹ ਵਗੇ ਹੱਲ ਦਾ ਖਲਾ ਚੱਲ ਰਿਹਾ ਉਹਦਾ। ਅੱਛਾ। ਉਹਦਾ ਅਸੀਂ ਪਤਾ ਕਰਾਂਗੇ। ਉਹ ਲੋਕਲੀ ਸੀਗੀ ਜੀ? ਉਹ ਲੋਕਲੀ ਨਾਲ ਦੇ ਬਾਲੇ ਦਾ ਜੀ।